ਮੂੰਹ ਤਾਂ ਬਣਾ ਲਓ ਇਹਦਾ, ਮੂੰਹ ਬਣਾ ਲਓ ਮੂੰਹ।
ਇਲਾਕੇ ਦੇ ਵਿੱਚ ਜੋ
ਸਰਜੀਤ ਨੇ ਫੜਿਆ ਪਿੱਛੋਂ, ਐਨ ਲੰਗੋਟ ਫੜਿਆ ਵਾ, ਭੈਣ ਚੋ ਅੱਜ ਨਹੀਂ ਜਾਣ ਮਾਲੀ ਐ। ਲਿਆ ਲਿਆ, ਬਿਠਾ ਇਹਨੂੰ ਇੱਥੇ ਬਿਠਾ। ਆਓ ਜੀ ਆਓ।
ਇਹਦੇ ਵਿੱਚੋਂ ਨੰਗਲ ਦੇ ਹੀ ਚਾਰ ਮਾਮਲੇ ਇਹਦੇ ਦਰਜ ਹੈ।
ਉਹ ਵਾਹ ਜੀ ਵਾਹ, ਦੋ ਮੁੰਡੇ ਨਵੇਂ।
ਤੁਸੀਂ ਆਹ ਤਸਵੀਰਾਂ ਦੇਖੋ, ਇਹੀ ਚੋਰ ਹੈ ਜਿਹੜਾ ਮਾਤਾ ਜਲਫਾ ਦੇਵੀ ਮੰਦਿਰ 'ਚ ਹੋਈ ਚੋਰੀ ਦਾ ਮੁੱਖ ਸਰਗਨਾ ਸੀਗਾ, ਮੁੱਖ ਆਰੋਪੀ ਸੀਗਾ, ਜਿਹਨੂੰ ਅੱਜ ਥਾਣਾ ਪ੍ਰਭਾਰੀ ਨੰਗਲ ਇੰਸਪੈਕਟਰ ਦੇ ਨੇਤਰਤਵ 'ਚ ਜਿਹੜੀ ਪੁਲਿਸ ਪਾਰਟੀ ਹੈ।
ਪੀਬੀ ਚੁਹੱਤਰ ਸੀ ਪੰਤਾਲੀ।
ਚੋਰੀ ਤੈਂ ਕੀਤੀ ਜਲਫਾ ਦੇਵੀ ਮੰਦਿਰ?
ਨਹੀਂ ਸਰ, ਮੈਂ ਨਹੀਂ।
ਤੇ ਪੁਲਿਸ ਨੇ ਤੈਨੂੰ ਫੜਿਆ, ਉੱਦਾਂ ਹੀ ਫੜ ਲਿਆ?
ਨਹੀਂ ਸਰ, ਮੈਂ ਪੀ ਹੋਇਆ ਜੀ।
ਹੈਂ?
ਪੀ ਹੋਇਆ ਜੀ।
ਤੇ ਹੋਰ ਕਿਹੜੀ ਕਿਹੜੀ ਚੋਰੀਆਂ ਕੀਤੀਆਂ ਤੈਂ?
ਸਰ, ਪਹਿਲਾਂ ਦਾ ਹੀ ਕੇਸ ਹੈ ਜੀ।
ਕਿੰਨੀਆਂ ਕੁ ਚੋਰੀਆਂ ਕੀਤੀਆਂ ਹੋਈਆਂ?
ਮੇਰੇ ਤਾਂ ਸੱਤ ਅੱਠ ਮੁਕੱਦਮੇ ਚੱਲਦੇ ਜੀ।
ਤੇਰਾ ਮੁਕੱਦਮੇ ਚਾਰ ਨੰਗਲ ਚ ਹੀ ਹੈ ਤੇਰੇ, ਤੂੰ ਇਹੀ ਕੰਮ ਕਰਦਾ ਰਹਿੰਦਾ ਸਾਰਾ ਦਿਨ?
ਨਹੀਂ ਸਰ।
ਹੈਂ?
Sorry sir.
ਤੇ ਕਿੱਥੇ ਕਿੱਥੇ ਹੋਰ ਕਿੱਦਾਂ ਦੀਆਂ ਚੋਰੀਆਂ ਕੀਤੀਆਂ ਮੈਂ ਤੈਂ?
ਹਾਂ ਹਾਂ, ਤੇ ਇਹਨਾਂ ਦੋ ਦਾ ਲੈਣਾ ਆਏਗਾ ਆਰਾਮ ਨਾਲ ਰਿਲੈਕਸ ਦੇ
ਕਿੱਦਾਂ ਦੀਆਂ ਚੋਰੀਆਂ ਕੀਤੀਆਂ ਵਿਆ? ਬਿਲਕੁਲ ਜੀ, ਜਿਹੜਾ ਗ੍ਰਿਫਤਾਰ
ਜੀ ਗੁਰਦੀਪ ਸਿੰਘ ਉਰਫ ਸੋਨੂ, ਪੁੱਤਰ ਪਵਨ ਕੁਮਾਰ, ਨੰਗਲ ਦੇ ਰਹਿਣ ਵਾਲੇ ਨੇ।
ਹੂੰ
ਤੀਹ ਕੁ ਸਾਲ ਇਹਨਾਂ ਦੀ ਉਮਰ ਹੈ, ਸ਼ਾਦੀਸ਼ੁਦਾ, ਇੱਕ ਬੱਚਾ।
ਹੂੰ
ਇਹ ਡਰਾਈਵਰੀ ਕਰਦਾ ਸੀ।
ਹੂੰ
ਡਰਾਈਵਰੀ ਕਰਦਿਆਂ ਕਰਦਿਆਂ ਰਾਤ ਦਿਨ ਫਿਰਦਿਆਂ ਫੁਰਦਿਆਂ ਇਹ ਲਵਾਰਸ ਗੱਡੀਆਂ, ਮੋਟਰਸਾਈਕਲ, ਸਕੂਟਰ ਜਿਹੜੇ ਆ ਉਹਨਾਂ ਨੂੰ ਤਾੜ ਲੈਂਦਾ ਸੀ ਅਤੇ ਵੇਲੇ ਕੁ ਵੇਲੇ ਚੋਰੀ ਨੂੰ ਅੰਜਾਮ ਦੇ ਦਿੰਦਾ ਸੀ।
ਹੂੰ
ਦੋ ਸਾਥੀ ਇਹਦੇ ਹੋਰ ਨੇ, ਉਹ ਚਾਰ ਪੰਜ ਮਹੀਨੇ ਪਹਿਲਾਂ ਫੜੇ ਗਏ ਸੀ।
ਹੂੰ
ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਹੁਣ ਇਹਨੂੰ ਤਾਂ ਲਿਆਂਦਾ ਇੱਕ ਸੌ ਅੱਠ ਬਟਾ ਚੌਵੀ ਸਾਡਾ ਚੋਰੀ ਦਾ ਮੁਕੱਦਮਾ ਥਾਣੇ ਨੰਗਲ ਦਾ, ਇਹਨੂੰ ਲੈ ਕੇ ਆਂਦਾ ਸੁੰਦਰ ਨਗਰ ਦੇ ਵਿੱਚ ਮਹਾਦੇਵ ਕਲੋਨੀ ਆ ਕੋਈ, ਉੱਥੇ ਛੁਪ ਕੇ ਰਹਿ ਰਿਹਾ ਸੀ ਅਤੇ ਉੱਥੇ ਕੋਈ ਦਿਹਾੜੀ ਦੂੜੀ ਲਾ ਲਈ, ਕਦੀ ਨਹੀਂ ਲਾ ਲਈ ਅਤੇ ਕਿਤੇ ਇਹੋ ਜਿਹੇ ਕੰਮ ਕਰ ਲਏ।
ਹੂੰ ਹੂੰ
ਇਹ ਮੁੱਖ ਧੰਦਾ ਇਹਦਾ।
ਹੂੰ
ਇਹਦੇ 'ਤੇ ਦਰਜਨ ਤੋਂ ਵੱਧ ਪਰਚੇ ਦਰਜ ਨੇ। ਚਾਰ ਮੁਕੱਦਮੇ ਸਾਡੇ ਥਾਣੇ ਨੰਗਲ ਦੇ ਹੀ ਨੇ, ਬਾਕੀ ਵਿਦਇਨ ਡਿਸਟ੍ਰਿਕਟ ਮੋਰਿੰਡਾ, ਰੋਪੜ ਇੱਦਾਂ ਦੇ ਵੀ ਨੇ। ਔਰ ਬਾਕੀ ਮੈਸੇਜ ਕਰਕੇ ਪੂਰੇ ਪੰਜਾਬ ਤੋਂ ਪਤਾ ਕਰ ਰਹੇ ਹਾਂ ਕਿ ਬਾਕੀ ਪੰਜਾਬ 'ਚ ਹੋਰ ਜ਼ਿਲ੍ਹਿਆਂ ਦੇ ਉੱਤੇ ਕਿੰਨੇ ਪਰਚੇ ਨੇ।
ਸਰ ਜਿਹੜਾ
ਬਟਾ ਚੌਵੀ 'ਚ ਕੀਤਾ ਇਹਨੂੰ, ਇਹ 'ਤੇ ਮੋਟਰਸਾਈਕਲ ਚੋਰੀ ਦਾ ਮੁਕੱਦਮਾ, ਮੋਟਰਸਾਈਕਲ ਰਿਕਵਰ ਹੋ ਚੁੱਕਾ।
ਹੂੰ ਹੂੰ ਅੱਛਾ ਜੀ।
ਔਰ ਇਸ ਤੋਂ ਇਲਾਵਾ ਤੁਹਾਨੂੰ ਮੁੱਖ ਜਿਹੜੀ ਚੀਜ਼ ਇਹ ਵਰਣਨਯੋਗ ਇਹ ਹੈ ਕਿ ਉਹ ਅਹਿਮ ਮੁਕੱਦਮਾ ਸੀ ਸਾਡਾ। ਇਹ ਦੋ ਕੁ ਮਹੀਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਮਾਤਾ ਜਲਫਾ ਦੇਵੀ ਜੀ ਦੇ ਮੰਦਿਰ ਦੇ ਵਿੱਚ ਇਹਨਾਂ ਨੇ ਮਾਤਾ ਜੀ ਦੀ ਪੂਜਨੀਏ ਮੂਰਤੀ ਤੋਂ ਵਾਲੀ ਔਰ ਜਿਹੜਾ ਗਹਿਣਾ ਉਤਾਰ ਲਿਆ ਸੀ, ਚੋਰੀ ਕਰ ਲਿਆ ਸੀ।
ਹਾਂਜੀ ਹਾਂਜੀ, ਆ ਜਾਓ, ਆ ਆ ਪੰਜ ਵਜੇ ਦਿੱਤੀ। ਹੂੰ
ਇਹ ਉਸ ਚੀਜ਼ ਦਾ ਮੁੱਖ ਜਿਹੜਾ ਹੈਗਾ ਇਹ ਇਹ ਭਾਈਵਾਲ ਆ, ਚੋਰ ਆ, ਸਾਜ਼ਿਸ਼ ਕਰਤਾ।
ਹੂੰ
ਦੋ ਆਰੋਪੀ ਫੜੇ ਗਏ ਸੀ। ਇਹ ਉਦੋਂ ਦਾ ਹੀ ਛੁਪ ਕੇ ਉੱਥੇ ਰਹਿ ਰਿਹਾ ਸੀ ਸੁੰਦਰ ਨਗਰ।
ਤੇ ਸਰ ਇਹ ਕਦੋਂ ਗ੍ਰਿਫਤਾਰ ਹੋਇਆ ਹੈ?
ਇਹਨੂੰ ਅੱਜ ਲੈ ਕੇ ਆਏ ਨੇ ਐਸਐਚਓ ਨੰਗਲ ਇੰਸਪੈਕਟਰ ਰਾਹੁਲ ਸ਼ਰਮਾ ਸਮੇਤ ਪੁਲਿਸ ਪਾਰਟੀ।
ਹੂੰ
ਹੁਣ ਇਹਨੂੰ ਲਿਆਂਦਾ, ਇਹਦੀ ਗ੍ਰਿਫਤਾਰੀ ਪਾਈ ਹੋਈ ਆ ਤੇ ਹੁਣ ਮਾਨਨੀਏ ਕੋਰਟ 'ਚ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ।
ਸਰ ਸ਼ੁਰੂਆਤੀ ਪੁੱਛਤਾਛ ਕੀਤੀ?
ਇਹ ਕੀਤੀ ਐਸਐਚਓ ਸਾਹਿਬ ਨੇ ਪੁੱਛਗਿੱਛ, ਬਾਕੀ ਹੁਣ ਰਿਮਾਂਡ ਲੈ ਕੇ ਡੀਪਲੀ ਪੁੱਛਗਿੱਛ ਕਰਾਂਗੇ ਵੀ ਕਿੰਨੀਆਂ ਵਾਰਦਾਤਾਂ ਕੀਤੀਆਂ, ਕਿਹੜਾ ਗਹਿਣਾ, ਕਿਹੜਾ ਕੈਸ਼ ਕਿੱਥੇ ਲਿਆ, ਕਿੱਥੇ ਦਿੱਤਾ, ਉਹ ਸਾਰਾ ਕੁਝ ਹੀ ਬਾਅਦ ਵਿੱਚ ਤੁਹਾਨੂੰ ਹੋਰ ਵਿਸਥਾਰ ਨਾਲ ਦੱਸ ਦਿਆਂਗੇ।
ਹੂੰ ਹੂੰ ਤੇ ਸਰ ਜਿਹੜੀ ਹਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰੀ ਐਵੀਡੈਂਸ ਇਹਨਾਂ ਦੇ ਖਿਲਾਫ ਫਾਈਲ ਤੇ ਆ ਚੁੱਕੀ ਹੈ। ਵੀਡੀਓ ਵੀ ਸਾਡੇ ਕੋਲ ਉਦੋਂ ਆ ਗਈ ਸੀ। ਬਸ ਇਹੀ ਭੱਜਾ ਸੀ, ਇਹਨੂੰ ਅੱਜ ਲੈਣ ਦਾ।
ਤੇ ਸਰ ਇਹ
ਬਿਲਕੁਲ ਜੀ, ਲੱਗਦਾ ਹੁਣ ਰਿਮਾਂਡ ਤੇ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਦੇ ਹਾਂ।
ਹੂੰ ਹੂੰ
ਤੇਰਾਂ ਮੁਕੱਦਮੇ ਤੁਹਾਨੂੰ ਦੱਸਿਆ ਇਹੋ ਜਿਹੇ ਕੰਮਾਂ ਦੇ ਹੀ ਆ।
ਹੂੰ
ਹੁਣ ਮੰਨੇਗਾ, ਰਿਕਵਰੀ ਕਰਾਂਗੇ ਤੇ ਆਪੇ ਚੀਜ਼ ਮੰਨ ਗਈ ਹੋਗੀ, ਰਿਕਵਰੀ ਵੀ ਕਰਾਂਗੇ।
ਸਰ, ਜਿਹੜੀ ਕੁਝ ਦਿਨ ਪਹਿਲਾਂ ਲੁੱਟਪਾਟ ਇੱਕ ਘਰ ਦੇ ਵਿੱਚ।